ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸ਼ੁਰੂਆਤ ਕਰਦੇ ਹਾਂ ਨਵੇਂ ਵਲੋਗ ਦੇ ਵਿੱਚ। ਤੇ ਮੈਂ ਤੇ ਛੁੱਟੀ ਕੀਤੀ ਆ ਸਕੂਲੋਂ, ਤੇ ਮਨਜੋਤ ਹੁਣੇ ਆਇਆ ਸਕੂਲੋਂ ਹੋ ਗਏ, ਇਹਨੂੰ ਵੀ ਕੋਈ ਕੰਮ ਹੀ ਤਾਂ ਹੀ ਗਿਆ ਸੀ ਇਹ।
ਇਹ ਦੱਸਣਾ ਪਰ।
ਇਹ ਦੱਸਣਾ ਨਹੀਂ, ਇਹ ਵੀ ਯਾਰ ਕੋਈ ਜ਼ਰੂਰੀ ਹੁੰਦਾ ਵਾ। ਤੇ ਇਹ ਗਿਆ ਸੀ, ਫਿਰ ਮੈਂ ਨਹੀਂ ਗਿਆ। ਮੈਂ ਕਿਹਾ ਚੱਲ ਮੈਂ ਨਾ ਅਸਲ 'ਚ ਨਾ ਰਾਤੀ ਲੇਟ ਬਹੁਤ ਜ਼ਿਆਦਾ ਸੁੱਤਾ ਤੇ ਸਵੇਰੇ ਟਾਈਮ ਦਾ ਪਤਾ ਨਹੀਂ ਲੱਗਾ, ਨੌ ਵਜੇ ਜਾ ਕੇ ਉੱਠਿਆ ਫਿਰ ਮੈਂ, ਫਿਰ ਤਾਂ ਕਰਕੇ ਔਖਾ ਹੋ ਗਿਆ। ਤੇ ਅੱਜ ਮੰਮੀ ਵੀ ਘਰੇ ਹੀ ਆ।
ਇਹਨੂੰ ਉਦਾਂ ਹੀ ਬਹਾਨਾ ਹੀ ਚਾਹੀਦਾ ਵਾ, ਬਹਾਨਾ ਹੀ ਚਾਹੀਦਾ ਇਹਨੂੰ। ਰਾਤੀ ਕੀ ਗਿਆ ਇਹ ਵਿਸ਼ਾਲ ਨੇ ਬਲੌਗ 'ਚ ਵੇਖਿਆ ਹੋਣਾ ਤੁਸੀਂ, ਤਾਂ ਕਰਕੇ ਨਹੀਂ ਗਿਆ ਇਹ।
ਆਹੋ। ਤੇ ਹੁਣ ਬਸ ਖਾਂਦੇ ਆ ਕੁਛ, ਵੇਹਨੇ ਆ ਕੁਛ, ਜੀ ਜਿਹਾ ਕਰਨ ਡਿਆ ਕੁਛ ਬਣਾ ਕੇ ਖਾਈਏ ਕੁਝ, ਤੇ ਕਹਿਣਾ ਮੰਮੀ ਨੂੰ ਜੇ ਮੰਨਦੇ ਆ ਕੁੱਖ ਬਣਾ ਕੇ ਦੇਣਗੇ। ਤੇ ਲੈ ਵੀ ਅੱਜ ਮੰਮੀ ਘਰੇ ਹੀ ਆ, ਕਿਉਂਕਿ ਮੰਮੀ ਠੀਕ ਨਹੀਂ ਹੈਗੇ ਸੀ। ਮੰਮੀ ਥੋੜਾ ਜਿਹਾ ਹੋ ਗਿਆ ਸੀ ਫੀਵਰ, ਥੋੜਾ ਜਿਹਾ ਹੀ ਕਿਉਂ ਜ਼ਿਆਦਾ ਆ,
ਜ਼ਿਆਦਾ ਹੀ।
ਜ਼ਿਆਦਾ ਹੀ ਮੀਂਹ ਦੇ ਫੀਵਰ, ਫਿਰ ਤਾਂ ਕਰਕੇ ਗਏ ਨਹੀਂ। ਤੇ ਇੱਧਰ ਵੇਖੋ ਬੱਦਲ ਹੋਣ ਡਿਆ, ਹੁਣ ਮੀਂਹ ਪਊਗਾ ਨਾ ਵੀ ਅੱਜ।
ਸ਼ਾਇਦ ਪੈ ਜੇ।
ਹੁਣ ਇਹ ਵੇਖਦਾ ਮੈਂ ਨੈਟ ਤੇ ਇਹਦੇ ਹਲਵੇ ਇਹਦੇ ਹਲਵੇ ਇਹਦੇ ਹਲਵੇ।
ਪੋਚੇ ਨਹੀਂ ਲਾਉਣੇ ਹੈਗੇ ਆ, ਪੋਚੇ ਨਹੀਂ ਲਾਉਣੇ, ਇਕੱਲੀ ਝਾੜੂ, ਇਕੱਲਾ ਝਾੜੂ ਲਾਉਣਾ ਵਾ।
ਹਾਂ ਹਾਂ, ਕੀ ਚਾਹੁੰਨਾ ਕੀ ਤੂੰ?
ਹੁਣ ਬੱਦਲ ਦਾ ਕੋਈ ਪਤਾ ਨਹੀਂ, ਮੇਰੀ ਮਿਹਨਤ ਕੀਤੀ ਖਰਾਬ ਜਾਣੀ ਹੈ।
ਨਹੀਂ ਨਹੀਂ, ਅੰਦਰ ਤੇ ਲਾਉਂਗਾ ਪੋਚਾ ਮੈਂ, ਅੰਦਰ ਮੈਂ ਲਾ।
ਰਹਿਣ ਦੇ ਅੰਦਰ ਵੀ ਗਿੱਲਾ ਗਿੱਲਾ ਮੈਨੂੰ ਜੀ ਕਾਹਲਾ ਆਉਂਦਾ ਵਾ ਗਿੱਲੇ ਗਿੱਲੇ ਸੁੱਕਾ ਸੁੱਕਾ ਰਹਿਣ ਦੇ।
ਆਹੋ ਸਹੀ ਗੱਲ ਨਾ, ਧੁੱਪ ਚੜੀ ਚੱਲ ਸੁੱਕ ਜਾਣਾ ਹੀ ਉਸੇ ਵੇਲੇ।
ਧੁੱਪ ਨਹੀਂ ਚੜੀ ਹੈਗੀ ਤੇ ਐਵੇਂ ਉਸ ਤਰ੍ਹਾਂ ਹੁੰਦਾ। ਬਾਕੀ ਇਹ ਹੈ ਕਿ ਤੂੰ ਝਾੜੂ ਮਾਰ ਦੇ, ਮੈਂ ਰਸੋਈ ਸਾਫ਼ ਕਰਾਂ।
ਠੀਕ ਆ।
ਹਾਂ, ਨਹੀਂ ਤੇ ਮੈਂ ਕਿਤੇ ਕੁੜੀ ਮੰਗ ਮੁੰਗ ਲਿਆਉਣੀ ਜੇ ਕਿਤੇ ਉਹ ਅੰਮ੍ਰਿਤਸਰੋਂ ਵੀ ਇਹਨੂੰ ਕੁੜੀ ਦੇ ਦੋ ਮੈਂ।
ਲੈ ਵੀ ਮੰਮੀ ਮੈਨੂੰ ਇਹੀ ਕਹਿੰਦੀ ਰਹਿੰਦੀ ਆ ਕਿ ਮੈਂ ਕੁੜੀ ਕਾੜੀ ਮੰਗ ਲਿਆਉਣੀ ਜੇ ਤੇ ਅਨਾਥ ਆਸ਼ਰਮ ਚ ਮੈਂ ਲੈ ਆਉਣੀ ਕੁੜੀ, ਤੇ ਤੁਸੀਂ ਤੇ ਤੁਸੀਂ ਤੇ ਮੇਰੇ ਨਾਲ ਮਦਦ ਨਹੀਂ ਕਰਾਉਂਦੇ।
ਹਾਂ ਹੋ ਗਿਆ।
ਨਹੀਂ ਕਰਾਉਣਾ ਮੰਮੀ, ਮੈਂ ਝਾੜੂ ਝੂੜੂ ਲਾਉਣਾ ਕਿ ਨਹੀਂ ਵੀ ਦੱਸ, ਮੈਂ ਉਦੋਂ ਵੀ ਕੀਤਾ ਨਾ ਝਾੜੂ।
ਕੋਈ ਮੇਰੀ ਜੱਸੀ, ਮੇਰੀ ਗੱਲ ਸੁਣ, ਕੋਈ ਪੰਜ ਛੇ ਸਾਲ ਦੀ ਕੋਈ ਕੁੜੀ ਹੈਗੀ ਜੇ ਹਨਾ ਕਿਸੇ ਨੇ, ਮਤਲਬ ਕਿ ਚਲੋ ਅਸੀਂ ਸੇਵਾ ਪਾਣੀ, ਉਹਦਾ ਵਿਆਹ ਵੀ ਕਰਾਂਗੇ, ਅਸੀਂ ਪੜ੍ਹਾਵਾਂ ਲਿਖਾਵਾਂਗੇ ਉਹਨੂੰ, ਜੇ ਕੋਈ ਹੈਗੀ ਦੱਸ ਦਿਓ।
ਹੂੰ। ਨਹੀਂ ਮੈਂ ਇਕੱਲਾ ਠੀਕ ਆ।
ਨਹੀਂ ਭੈਣ ਆਜੂ ਇਹਨੇ ਮੁੜ ਕੇ ਲੋਹੜੀ ਲੈ ਕੇ ਜਾਇਆ ਕਰੇਗਾ, ਰੱਖੜੀ ਬੰਨਣ ਆਇਆ ਕਰੂ ਤੈਨੂੰ।
ਨਹੀਂ ਮੈਂ ਇਕੱਲਾ ਠੀਕ ਆ ਵੀਰ ਜੀ, ਐਵੇਂ ਨਾ ਕੋਈ ਪਤਾ ਪੁਤਾ ਨਾ ਕਰਕੇ ਦੱਸਿਓ, ਮੈਂ ਇਕੱਲਾ ਠੀਕ ਆ।
ਇਹ ਭਰਾਵਾ ਕੱਲ ਇਹ ਭਰਾਵਾ ਇਕੱਲਾ ਹੀ ਰਹਿਣਾ ਖੁਸ਼ ਮੰਨਦਾ, ਕਹਿੰਦਾ ਮੰਮੀ ਤੇਰੀ ਹੈਲਪ ਵਾਸਤੇ ਮੈਂ ਤੇ ਉਹ ਜਦੋਂ ਤਰਲੇ ਕਢਾਉਂਦਾ ਨਾ, ਜੱਸੀ ਵੀ ਆਹ ਕੰਮ ਕਰਦੇ ਹਾਂ, ਜੱਸੀ ਵੀ ਵੇਲਾ ਭਾਂਡੇ ਲਾਗੋਂ ਸਾਫ਼ ਕਰਾ ਦੇ, ਜੱਸੀ ਝਾੜੂ, ਜੱਸੀ ਹੁਣੀ ਅੱਗੇ ਫੋਨ ਹੀ ਚਲਾਈ ਜਾਂਦੇ ਆ ਵੀ ਮੰਮੀ ਬੋਲੀ ਤੇ ਬੋਲੀ ਜਾਣ।
ਇਕੱਲਾ। ਆਹੋ। ਜਦੋਂ ਕਰਾਉਣਾ ਤਾਂ ਫਿਰ ਮੈਂ ਹਟਦਾ ਵੀ ਨਹੀਂ, ਮੈਨੂੰ ਤੈਨੂੰ ਪਤਾ ਵੀ ਮੇਰੀ ਆਦਤ ਦਾ।
ਤੇ ਝਾੜੂ ਕਿੱਦਾਂ ਮਾਰਦਾ ਨਾ, ਨੱਕ ਨੂੰ ਲਾ ਕੇ ਗੱਲ ਲਾਈ ਜਾਣਾ, ਬਸ ਇਹ ਚੀਜ਼ ਤੇਰੀ।
ਲੈ ਨੱਕ ਲਾ ਲਾ ਕਰ ਲਾਈ ਜਾਣਾ।
ਹਾਂ, ਉਹ ਉਦੋਂ ਉਹਨਾਂ ਮੈਨੂੰ ਮ ਖਪਣਾ ਪੈਂਦਾ ਵਾ।
ਕਰਦਾ ਹੀ ਆ ਜਦੋਂ ਕੰਮ ਕਰਨਾ ਹੋਵੇ। ਮੰਮੀ ਕੋ ਖਾਣ ਨੂੰ ਬਣਾ ਦੇ ਯਾਰ ਅੱਜ।
ਮੈਂ ਕੀ ਬਣਾਵਾਂ?
ਉਦੋਂ ਤੇ ਆਲੂ ਜੇ ਖਰਾਬ ਹੋ ਗਏ ਤੇ ਅੱਜ ਕੀ ਬਣਾਈਏ? ਆਲੂਆਂ ਦੇ ਆਲੂਆਂ ਦੀ ਚੀਜ਼ ਬਣਾਉਣੀ ਕੋਈ।
ਡਰ ਵਾ ਕੋਈ ਚੀਜ਼ ਬਣਾਈ, ਉਹਦੇ ਵਿੱਚ ਸਾਰਾ ਮਟੀਰੀਅਲ ਪੂਰਾ ਚਾਹੀਦਾ ਵੇ, ਇਹਦਾ ਨੋਰਮਲ ਜਿਹੀ ਰੈਸਪੀ ਥੋੜਾ ਏਦਾਂ ਧੱਕੇ ਨਾਲ ਬਣਾਉਣੀ ਆ।
ਅੱਛਾ।
ਪ੍ਰੋਪਰ ਸਮਾਨ ਚਾਹੀਦਾ ਉਹਦਾ।
ਹੈਲੋ।
ਠੀਕ ਆ।
ਆਹ ਕੀ ਲੱਗ ਗਿਆ?
ਮਤਲਬ ਕਿ ਉਹ ਬਣਾਈ ਆ ਆਲੂਆਂ ਦੇ ਜਿਹੜੇ ਉਦੋਂ ਬਣਾਏ ਸੀ ਤੂੰ।
ਇੱਕੋ ਹੀ ਵਿੱਚ ਹੀ ਇੱਕੋ ਹੀ ਆ।
ਉਹ ਤੇ ਨੋਰਮਲ ਜੇ, ਉਹ ਵੀ ਇਦਾਂ ਦੇ ਬਣਨੇ ਆ।
ਕੋਈ ਗੱਲ ਨਹੀਂ, ਉਹ ਖਾਣੇ ਯਾਰ, ਜੀ ਕਰਨ ਡਿਆ। ਬਣਾਈਏ ਬਣਾਈਏ ਅੱਜ।
ਫਿਰ ਪਾਪਾ ਦੇ ਫੋਨ ਤੇ ਕਰਦਾ, ਸ਼ਾਮੀ ਲੈ ਲਈ ਮੇਰੇ ਕੋਲ।
ਬਣਾ ਦੇ, ਬਣਾ ਦੇ ਯਾਰ ਭਰਾਵਾ, ਤਰਲੇ ਮਨਜੋਤ ਕਹਿ ਯਾਰ, ਲੱਗ ਤਰਲਾ ਮਿਹਨਤ ਕਰ ਤੂੰ ਲੱਗ ਕੇ।
ਅੱਗੇ ਦੀ ਨੇ ਕਮੈਂਟ ਕੀਤਾ ਕਿ ਆਂਦੀ ਮਨਜੋਤ ਖਾ ਗਿਆ ਲੈ, ਉਹਦੇ ਕੀ ਕਹਿੰਦੇ ਤੁਹਾਡੇ ਵਾਸਤੇ ਬਚੇ ਨਹੀਂ ਆ।
ਆਹੋ ਹਾਂ, ਨਹੀਂ ਨਹੀਂ ਖਾਦੇ ਹੀ ਅਸੀਂ।
ਤੇ ਬਚਣੇ ਦੀਦੀ ਕੀ ਸੀ?
ਖਾਦੇ ਹਾਂਜੀ।
ਹਾਂ, ਮੈਂ ਬਚਣੇ ਦੀਦੀ ਕੀ ਸੀ? ਇਹਨੇ ਜੱਸੀ ਨੇ ਕੀ ਕੀਤਾ ਉੱਪਰ ਵਾਲੀ ਕਿ ਉਹ ਪਕੌੜੇ ਤਲਣ ਵਾਲੀ ਜਿਹੜੀ ਹੁੰਦੀ ਪੌਣੀ ਜੀ, ਉਹ ਤੇ ਚੰਗੀ ਨੱਪ ਨੱਪ ਕੇ ਜਿੱਦਾਂ ਨਾ ਮਤਲਬ ਕਿ ਉਹ ਕੀ ਚੀਜ਼ ਹੁੰਦੀ ਉਹਨੂੰ।
ਬਣਾ ਦੇ ਆ ਮੰਮੀ, ਕੋਈ ਨਹੀਂ, ਹੁਣ ਨਹੀਂ ਮੈਂ ਸਤਾਨੀ ਕਰਦਾ ਕੋਈ ਵੀ ਪਕੌੜਿਆਂ ਨਾਲ ਆਪ ਤੇ ਮੈਂ।
ਨਹੀਂ ਕਰਨੀ ਸਤਾਨੀ ਮੈਂ ਤਾਂ ਤਾਂ ਨਹੀਂ ਦਿਲ ਨਹੀਂ ਅੱਜ ਕਰਨ ਡਿਆ ਕੁਛ ਬਣਾਉਣ ਨੂੰ, ਤੂੰ ਸਾਰਾ ਕੀਤੀ ਕਤਰੀ ਖੂਹ ਚ ਪਾ ਦੇਣਾ ਵਾ।
ਬਣਾ ਦੇ ਮੰਮੀ, ਉਸ ਕਹਿੰਦੇ ਸਿੰਪਲ ਹੀ ਚੱਲ ਪਕੌੜੇ ਬਣਾ ਦੇ ਯਾਰ, ਅੱਜ ਬੜਾ ਜੀ ਡਿਆ ਸੀ ਮੈਂ ਅੱਜ, ਇਹਨੂੰ ਕਹਿੰਦੇ ਆ ਨਾ ਢਿੱਡ ਕਹਿਣ ਡਿਆ ਕਿ ਬਸ ਕੁੱਖ ਆ ਜਾਵੇ, ਕੋਈ ਤਲੀ ਜਿਹੀ ਚੀਜ਼ ਕੋਈ ਢਿੱਡ ਦੇ ਵਿੱਚ ਚੱਲ ਜਾਵੇ।
ਕਰ ਕਿੱਥੇ ਗੁਜਰਾ।
ਇੱਧਰ ਆ ਹੱਸਣ ਡਿਆ, ਕਹਿੰਦਾ ਕਹਿੰਦਾ ਇਹਨੂੰ ਨਹੀਂ ਅੱਜ ਪਕੌੜੇ ਮਿਲਦੇ। ਕੋਈ ਨਹੀਂ ਵੀਰ, ਮਿਲਣਗੇ, ਭਾਵੇਂ ਤਰਲੇ ਨਾ ਮਾਰਨੇ ਪੈਣ ਘੰਟੇ ਦੋ ਘੰਟਾ। ਬਣਾ ਦੇ ਯਾਰ ਮੰਮੀ।
ਬਣਾ
ਬਣਾ ਦੇਂਗੀ ਆ ਜੀ?
ਓਏ ਮੰਨ ਗਈ ਆਂਟੀ, ਲੈ ਵੀ ਗੱਲ, ਯੈਸ।
ਉਹ ਕਰ ਗੱਲ, ਬਣ ਗਈ ਉਹ ਗੱਲ।
ਅੱਜ ਫੇਰ ਤੁਹਾਨੂੰ ਵਿਖਾਉਂਦੇ ਕੋਈ ਨਵੀਂ ਚੀਜ਼, ਨਵੀਂ ਚੀਜ਼ ਕਿ ਪੁਰਾਣੀ ਹੈ?
ਆ ਨਵੀਂ ਚੀਜ਼ ਨਹੀਂ, ਪੁਰਾਣੀ ਕੋਈ ਵਿਖਾ ਵਖੂ ਦੇਣੀ ਪਕੌੜਿਆਂ ਵਾਲੀ। ਪਕੌੜੇ ਭਾਵੇਂ ਮੈਂ ਨੋਰਮਲ ਜਿਹੇ ਬਣਾ ਦੇ ਮੈਨੂੰ।
ਬਣਾ ਕੋਈ
ਕਿਹੜੇ ਬਣਾਏ? ਆਲੂ ਆਲੂ ਵਾਲੇ ਬਣਾਈਏ ਕੋਈ? ਆਲੂ ਵਾਲੇ ਬਣਾਉਣੇ ਆ, ਆਲੂ ਵਾਲੇ ਸਵਾਦ ਲੱਗਦੇ।
ਸਿੰਪਲ ਜਿਹੇ ਬਣਨੇ ਆ, ਵਿੱਚ ਕੋਈ ਮਟੀਰੀਅਲ ਨਹੀਂ ਇੰਨਾ ਪੈਣਾ।
ਹਾਂ, ਸਿੰਪਲ ਜੇ। ਠੀਕ ਹੈ, ਨਹੀਂ ਨਹੀਂ ਕੋਈ ਗੱਲ ਨਹੀਂ, ਸਿੰਪਲ ਹੀ। ਲੋ ਵੀ ਚੱਲ, ਜੇ ਤੇ ਮੰਨੇ ਸਿੰਪਲ ਤੇ ਤੇ ਮੰਨੇ ਆ ਨਾ। ਚੱਲ ਕੋਈ ਨਹੀਂ, ਖਾਂਦੇ ਅੱਜ ਆਪਾਂ। ਉਦਾਂ ਦੇ ਬਸ ਉਦਾਂ ਦੇ ਵਜਿਆ ਕੁਛ ਨਹੀਂ ਤੇ।
ਉਦਣ ਕਿੰਨੇ ਸੀ? ਛੇ।
ਆ ਤੇਰਾ ਵਲੋਗ ਅੱਧਾ ਵਿੱਚ
ਆਹੋ, ਛੇ ਹੀ ਮਸਾਂ ਹੀ।
ਯਾ
ਰਹਿ ਗਿਆ ਅੱਧ ਚ।
ਅਭੀ ਇਧਰ ਆਲੂ ਬਾਲਣੇ ਧਰ ਹੀ ਦਿੱਤੇ ਹੀ ਆ, ਹੁਣ ਜਦੋਂ ਬਾਲਣਗੇ ਫੇਰ ਖਾਂਦੇ ਆ ਆਪਾਂ। ਮਨਜੋਤ ਵਿਚਾਰਾ ਵੇਟ ਚ ਫੇਰ ਉਦਣ ਵਾਂਗੂ ਮਨਜੋਤ ਭਾਵੇਂ ਰਾਤਾਂ ਰਾਤ ਪੈ ਜਾਏ ਉਦਣ ਵਾਂਗੂ।
ਸਹੀ ਗੱਲ ਆ, ਨਹੀਂ ਹੋਏ ਦਿਨ ਹੈਗਾ ਵਾ।
ਦਿਨ ਪਿਆ ਕਿੰਨਾ ਉਧਰ ਮੈਂ ਸੰਤਰੇ ਦੇ ਯਾਰ ਮੈਨੂੰ ਲੱਲਾ ਕਹਿ ਬੁਰੀ ਨਜ਼ਰ ਨਾਲ ਵੇਖਣ ਡਿਆ ਤੇ ਸੰਤਰਾ ਹੱਥ ਚੜਾ ਲੱਗਾ।
ਉਹ ਪਿਆ ਉੱਥੇ ਪਿਆ ਲੈ ਲਾ।
ਨਹੀਂ, ਮੈਨੂੰ ਵਿੱਚ ਦੇ ਨਾ ਸੰਤਰਾ, ਉਹਨੂੰ ਪਤਾ ਮੈਨੂੰ ਛੱਲਾਂ 'ਚ ਬਹੁਤ ਔਖ ਹੁੰਦੀ। ਤੇਲ
ਜੱਸੀ ਹੁਣ ਇਹ ਕੀ ਗੱਲ ਲੱਗਾ?
ਤੇਲ ਪਾ ਦਈਏ ਯਾਰ, ਐਡ ਕਰ ਦਈਏ ਮਾਸਾ। ਆ ਵੇਖੀ ਮੀ,
ਹਾਂ, ਪਾ ਦੇ ਥੋੜਾ ਹਿਸਾਬ ਨਾਲ, ਜ਼ਿਆਦਾ ਨਾ ਪਾਈ।
ਆ ਵੇਖੀ ਹੁਣ।
ਬੜਾ ਵਾ, ਹੋਰ ਵਾਧੂ
ਹੋਰ ਪਾ ਦਾਂ?
ਵਾਧੂ ਵਾਧੂ ਰਹਿਣ ਦੇ, ਰਹਿਣ ਦੇ।
ਵਾਧੂ ਵਾਧੂ ਰਹਿਣ ਦੇ ਫਿਰ।
ਠੀਕ ਹੈ, ਨੋਰਮਲ ਜਿਹਾ ਯਾਰ, ਵੇਸਟ ਨਹੀਂ ਕਰਨੀ ਯਾਰ ਚੀਜ਼।
ਅੱਗੇ ਜੇ ਹੁਣ ਤੇਲ ਤੇ ਘਰ ਆ ਹੀ ਗਿਆ ਤੇ ਹੁਣ ਖਾਈਏ ਪਾ ਲਈਏ, ਖਾਤੇ ਪਾ ਦੇਣੇ ਆ।
ਇਹ ਥੋੜੇ ਕਿ ਤੇਲ ਤੇਲ ਲੈ ਹੀ ਜਾਂਦਾ ਫੇਰ ਤੇ ਥੋੜੀ ਜਖਣਾ ਇੱਕ ਵੱਢ ਦੇਣੀ ਆ।
ਤੇ ਰਾਮ ਦੀ ਕਮਾਈ ਆ ਤੇ ਰਾਮ ਦੀ ਕਮਾਈ
ਕਿਉਂ
ਸਹੀ ਗੱਲ ਆ।
ਪਾ ਦੇਣੇ।
ਬਚਤ ਕਰਿਆ ਕਰੋ ਯਾਰ।
ਹੂੰ।
ਇੱਧਰ ਮੰਮੀ ਲੱਗੇ ਹੁਣ ਆਲੂਆਂ ਦੀ ਵੈਰਾਈਟੀ ਜੀ ਲੱਗੇ ਤਿਆਰ ਕਰਨ। ਲੈ ਵੀ ਇੱਧਰ ਵੇਖ ਸਹੀ, ਕਰੇਲੇ ਤਲਣ ਦੇ ਵਿੱਚ ਕਰੇਲੇ, ਅੱਜ ਕਰੇਲੇ ਧਰੇ ਆ,
ਗੱਲ ਨਹੀਂ ਬਣਨੀ।
ਆਲੂ ਵਾਲੇ ਕਰੇਲੇ।
ਆਲੂਆਂ ਵਾਲੇ ਕਰੇਲੇ ਵੀਰ।
ਬਣਾਉਣ ਤੇ ਉਦਾਂ ਹੀ ਡੇ, ਪਰ ਫੇਰ ਗੱਲ ਉਦਾਂ ਹੀ ਬਣ ਨਹੀਂ ਡਈ ਹੈਗੀ ਨਾ।
ਚੱਲ ਕੋਈ ਨਹੀਂ, ਆਪਾਂ ਯਾਰ ਟੇਸਟ ਲੈਣਾ ਵਾ, ਜਿੱਦਾਂ ਦੇ ਮਰਜ਼ੀ ਬਣ, ਟੇਸਟ ਲੈਣਾ ਬਸ।
ਬਸ ਬਸ।
ਨਹੀਂ ਲੈ ਵੇ ਤੇ ਡੈਡੀ ਨਹੀਂ ਉਹਨੇ, ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਨਹੀਂ
ਇਹਨੂੰ ਹੁੰਦਿਆਂ ਗੋਦੀ ਚੁੱਕ ਲੈਂਦੇ ਵੇ ਸਹੀ।
ਠੀਕ ਆ।
ਲਾੜ ਮੰਗਦਾ ਤੇ ਫਿਰ।
ਨੱਕ ਨੱਕ ਬੜਾ ਨੱਕ ਬੜਾ ਚਮਕਦਾ ਇਹਦਾ,
ਉਹ ਕੰਦਾ
ਹਾਂ, ਤੇ ਕੀ ਗੱਲ?
ਇਹ ਬੜਾ ਚਾਅ ਕਰਦਾ ਈ ਬਾਪੂ ਦਾ।
ਹਾਂ ਹਾਂ, ਬਾਹਰ ਜਾਣਾ ਬਾਹਰ? ਹਾਂ, ਕੀ ਆ?
ਪਤਾ ਨਾ ਬਾਹਰ ਲੈ ਗਏ ਪਾਪਾ ਹੀ ਜਾਂਦੇ।
ਓਏ,
ਮਨਾ ਕਰ ਦੇ। ਬਹਿ ਬਹਿ, ਸਾਲਾ ਸਿਰ ਤੇ ਚੁੱਕਣਾ ਤੈਨੂੰ। ਬਹਿ ਬਹਿ ਬਹਿ।
ਕੀ ਕਰੀ ਜਾਨਾ?
ਉਹ ਨਹੀਂ ਭਰਾਵਾ, ਮੈਂ ਕਿਹਾ ਚਟਨੀ ਪਾ ਲਈਏ, ਵਿਆਹ ਵਾਲੀ ਚਟਨੀ ਆ ਇਹ। ਮੈਂ ਚੇਚਾ ਲਈ ਇੱਥੇ ਲਾਗੇ ਪ੍ਰੋਗਰਾਮ ਹੀ ਨਾ, ਮੈਂ ਭਾਜੀ ਤੁਸੀਂ ਇਹਦੇ ਪਹਿਲਾਂ ਇੱਕ ਕੋਲੀ ਭਰ ਕੇ ਵਿਆਹ ਵਾਲੀ ਚਟਨੀ ਕੱਢੋ, ਮੈਨੂੰ ਬਹੁਤ ਟੇਸਟ ਲੱਗਦੀ ਯਾਰ ਪਕੌੜਿਆਂ ਨਾਲ ਇਹ। ਮੈਨੂੰ ਦੂਸਰੀਆਂ ਸੌਸਾਂ ਨਹੀਂ ਵਧੀਆ ਲੱਗਦੀਆਂ, ਇਹ ਬੜੀ ਵਧੀਆ ਲੱਗਦੀ ਮੈਨੂੰ। ਬੜੀ ਆ ਕਿ ਹੋਰ ਬੜੀ ਆ ਵੈਸੇ ਤੇ।
ਬੜੀ ਹੈ ਆ ਪਕੌੜੇ
ਅੱਜ ਬਣੇ ਆ ਕਰੇਲਿਆਂ ਦੇ ਪਕੌੜੇ, ਆਲੂਆਂ ਦੇ ਨਹੀਂ ਬਣੇ, ਇਹ ਬਣੇ ਆ ਕਰੇਲਿਆਂ ਦੇ ਪਕੌੜੇ। ਲੈ ਬਣ ਤੇ ਗਏ ਆ, ਹੁਣ ਟੇਸਟ ਕਰਕੇ ਲੱਗੇ ਵੇਖਣ। ਇਹਦਾ ਕਿ ਟੇਸਟ ਮੈਂ ਪਹਿਲਾਂ ਕਰ ਲਿਆ ਸੀ, ਹੁਣ ਮੰਮੀ ਲੱਗੇ ਕਰਨ। ਵਧੀਆ ਵਾ, ਤੂੰ ਕਰ ਮੈਨੂੰ ਚੈੱਕ ਕਰੀ।
ਸਵਾਦ ਹੋਣੇ ਆ।
ਇਹ ਹਲੇ ਆਪਣੇ ਹਲੇ ਗਈ ਜਾਂਦਾ ਵਾ, ਇਹ ਹੈਗੇ ਆ ਆਲੂ ਵਾਲੇ ਪਰ ਲੱਗਣ ਡੇ ਆ ਕਰੇਲਿਆਂ ਵਾਲੇ ਪਕੌੜੇ ਹੁੰਦੇ ਇਦਾਂ। ਪਾਪਾ ਵੀ ਲੱਗੇ ਹੀ ਆ ਹੁਣ ਬਸ।
ਹੂੰ, ਸਵਾਦ ਆ।
ਸਵਾਦ ਆ ਨਾ, ਐਂਡ ਗੱਲਬਾਤ ਬਣੀ।
ਹੂੰ, ਸਵਾਦ ਸਵਾਦ।
ਇਹ ਦੱਸੋ ਵਧੀਆ ਬਣੇ ਆ?
ਹਾਂ
ਹੈਂ, ਵਧੀਆ ਬਣੇ ਆ ਇਹ ਕਰੇਲਿਆਂ ਵਾਲੇ ਪਕੌੜੇ ਬਣੇ ਮੈਂ ਕਿਹਾ।
ਤੇ ਬਣਾ ਨਹੀਂ ਤੇ ਬਣਾਇਆ ਤਾਂ ਹੀ ਵਧੀਆ ਬਣਿਆ,
ਹੂੰ, ਖਾ ਲਾ ਮੈਂ, ਤੂੰ ਵੀ ਖਾ ਲਾ।
ਨਾ ਬਣਾਇਆ ਤਾਂ ਵਧੀਆ ਕਿੱਥੇ ਬਣਨੇ।
ਸਹੀ ਗੱਲ।
ਉਸ ਦਿਨ ਕੀ ਬਣਾਤਾ ਸੀ?
ਲੈ ਵੀ ਇੱਧਰ ਮੰਮੀ ਲੱਗੇ ਸ਼ਲਗਮਾਂ ਨੂੰ ਤੜਕਾ ਲਾਉਣ, ਤੜਕਾ ਲਾ ਤੜਕਾ ਲਾ ਕੇ ਹੀ ਲੱਗਾ, ਤੜਕਾ ਲੱਗੇ ਲਾਉਣ ਸ਼ਲਗਮਾਂ ਨੂੰ ਤੇ ਸ਼ਲਗਮ ਬਣਾ ਖਾਣੇ।
ਹੂੰ।
ਤੇ ਇੱਧਰ ਵੇਖ ਸਹੀ ਪੁਰਾਣੀਆਂ ਮੂਵੀਆਂ ਲੱਗੀ ਬਾਪੂ, ਉਹ ਲਾਵਾਂ ਸੌਦਾਗਰ, ਵਧੀਆ ਲੱਗੀ ਮੂਵੀ। ਇੱਧਰ ਪੁਰਾਣੀਆਂ ਮੂਵੀਆਂ ਵੇਂਦੇ ਰਹੀਦੇ, ਪੁਰਾਣੀਆਂ ਮੂਵੀ ਵਾਹਵਾ ਵਧੀਆ ਲੱਗਦੀਆਂ, ਸਟੋਰੀ ਵਾਹ ਵਧੀਆ ਹੁੰਦੀ ਇਹਨਾਂ 'ਚ। ਲੈ ਵੀ ਇੱਧਰ ਬਣ ਰਹੀ ਆ ਰੋਟੀ ਦੇ ਨਾਲ ਤੇ ਸ਼ਲਗਮਾਂ ਨੂੰ ਵੀ, ਸ਼ਲਗਮਾਂ ਨੂੰ ਕਹੀ ਜਾਂਦਾ ਵਾ, ਸ਼ਲਗਮਾਂ ਨੂੰ ਵੀ ਤੜਕਾ ਲੱਗ ਗਿਆ।
ਹਾਂ, ਥੋੜੇ ਜਿਹੇ ਹੈਗੇ, ਇਹਨੂੰ ਖਤਮ ਕਰੀਏ ਨਾ, ਤੜਕਾ ਲਾ ਕੇ।
ਹਾਂ, ਸਬਜ਼ੀ ਕਿਹੜੀ ਕਿਹੜੀ
ਉਹੀ ਜੀ ਰਾਤੀ ਬਣਾਈ ਸੀ ਤੇ ਆਹ ਕਟਹਲ ਬਣਾਈ।
ਕਟਹਲ। ਯਾਰ ਕੀ ਆ, ਮੇਰੀ ਮਨਪਸੰਦ ਸਬਜ਼ੀ ਬਣਦੀ ਨਹੀਂ ਯਾਰ,
ਨਹੀਂ ਬਣਦੀ, ਖਾ ਲਓ ਆਪੇ। ਆਹੋ ਖਾ ਲਾ ਜਾਂ ਬਾਹਰੋਂ ਖਾਇਆ ਜਾਵੇ।
ਕਿ ਬਾਹਰੋਂ ਖਾਇਆ ਜਾ ਕੇ। ਨਹੀਂ ਨਹੀਂ ਵੀਰ, ਸ਼ਲਗਮ ਬਣੇ, ਸ਼ਲਗਮ ਖਾਵਾਂਗੇ ਯਾਰ।
ਸਵਾਦ ਆ, ਲੂਣ ਮਿਰਚ ਦੁਬਾਰਾ ਪਾਇਆ ਵਾ ਇਹ 'ਚ।
ਮਿਰਚਾਂ ਮੁਰਚਾਂ ਪਾਈਆਂ ਠੋਕ ਕੇ ਮਾੜਾ ਫਿਰ ਸਵਾਦ ਲੱਗਦੇ ਸ਼ਲਗਮ, ਫਿਰ ਉਦਾਂ ਨਹੀਂ ਲੱਗਦੇ।
ਆਹੋ, ਮਿਰਚਾਂ ਠੋਕ ਕੇ ਪਾਈ।
ਯਾਰ ਇਧਰ ਪੱਕਣ ਦੇ ਫੁਲਕੇ, ਮੈਂ ਠੰਡ ਲੱਗਣ ਡਈ ਮੈਨੂੰ ਤੇ।
ਮੈਂ ਤੈਨੂੰ ਆਖਿਆ ਮਕਈ ਦਾ ਰੋਟੀ ਆਟਾ ਲੈ ਆਉਂਦੇ ਤੂੰ।
ਮੱਕੀ ਦਾ ਆਟਾ
ਆਹ ਤੂੰ ਮੰਨਿਆ ਨੀ, ਉਹ ਦੁਕਾਨ ਖੁੱਲੀ ਹੈ ਵੈਸੇ।
ਤੇ ਮੈਂ ਯਾਰ ਫਿਰ ਫੇਰ ਖਲੋਣਾ ਪੈਣਾ, ਮੈਂ ਤਾਂ ਕਰਕੇ ਆ ਗਿਆ। ਤੇ ਕੋਈ ਗੱਲ ਨਹੀਂ, ਸਾਗ ਬਣਾਵਾਂਗੇ ਕਿਸੇ ਦਿਨ ਵੀ।
ਸਾਗ ਨੂੰ ਟਾਈਮ ਲੱਗੂ ਥੋੜਾ।
ਆ ਮੈਨੂੰ ਸ਼ਲਗਮਾਂ ਵੱਲ ਵੇਖ ਕੇ ਸਾਗ ਯਾਦ ਆਉਣ ਡਿਆ, ਸਾਗ ਬਣਾਇਆ ਹੁੰਦਾ ਫਿਰ ਮੱਕੀ ਦੀ ਰੋਟੀ ਨਾਲ ਖਾਣੀ।
ਮੈਂ ਪਹਿਲਾਂ ਮੱਕੀ ਦੀ ਰੋਟੀ ਪਸੰਦ ਨਹੀਂ ਕਰਦਾ ਹਾਂ, ਮੈਨੂੰ ਨਹੀਂ ਪਸੰਦ ਲੱਗੀ। ਜਦੋਂ ਮੈਨੇ ਘਰ ਬਣਾ ਕੇ ਖਵਾਈ ਨਾ, ਐ ਮਤਲਬ ਕਿ ਇੱਕ ਤੇ ਉਹ ਹੁੰਦੇ ਆ ਨਾ ਮੱਕੀ ਦੀ ਰੋਟੀ ਜਿਹੜੀ ਮੋਟੀ ਜਿਹੀ ਲੱਗਦੀ ਆਪਣੀ ਪਾਪੜੀ ਜਿਹੀ, ਮਤਲਬ ਕਿ ਬਣ ਜਾਂਦੇ ਪਾਪੜ ਜਿਹੇ ਬਣ ਜਾਂਦੇ ਆ। ਉਹ ਤਾਂ ਨਾ ਮਤਲਬ ਕਿ ਨਾ ਬੁਰਕੀ ਇਕੱਠੀ ਜਿਹੀ ਨਹੀਂ ਹੋਣੀ। ਮੱਕੀ ਦੀ ਰੋਟੀ ਉਹ ਸਵਾਦ ਲੱਗਦੀ ਜਿਹੜੀ ਜਿੱਦਾਂ ਆਮ ਫੁਲਕਿਆਂ ਵਾਂਗੂ ਜਿੱਦਾਂ ਇਕੱਠੀ ਹੋ ਜਾਇਆ ਕਰੇ, ਹਨਾ।
ਮੈਂ ਵਿੱਚ ਕਣਕ ਦਾ ਆਟਾ ਪਾ ਕੇ ਫੇਰ ਪਕਾਈ ਸੀ।
ਤੇ ਫਿਰ ਤਾਂ ਹੁੰਦਾ, ਇਹ ਵੀ ਹਿਸਾਬ ਹੁੰਦਾ ਵਾ।
ਆ ਮੈਨੂੰ ਓਦਾਂ ਨੀ ਨਾ ਪਕਾਉਣੀ ਆਉਂਦੀ ਹੈਗੀ।
ਨਹੀਂ ਤਾਂ ਮੈਨੂੰ ਉਦਾਂ ਹੀ ਜਿਹੜੀ ਇਕੱਠੀ ਹੋਵੇ ਫਿਰ ਪਾਪੜ ਜਿਹੇ ਬਣ ਜਾਂਦੇ, ਮੈਨੂੰ ਕੋਈ ਚੀਜ਼ ਹੀ ਚੜਦੀ ਫਿਰ।
ਤੇ ਉਹ ਮੈਨੂੰ ਪਕਾਉਣੀ ਨੀ ਆਉਂਦੀ ਜਿਹੜਾ ਤੂੰ ਪਾਪੜ ਜੇ ਕਹਿੰਦਾ ਭੁਰਦੀ ਰੋਟੀ।
ਪਾਪੜ ਜਿਹੇ ਉਹ ਨੀ ਮੈਨੂੰ ਸਹੀ ਲੱਗਦੇ ਮਤਲਬ ਕਿ।
ਉਹ ਤੇ ਕਣਕ ਦਾ ਆਟਾ ਪਾ ਕੇ ਤੇ ਫੇਰ ਰੋਟੀ ਉਹ ਜਿੱਦਾਂ ਚਕਲੇ ਤੇ ਨੀ ਆਮ ਰੋਟੀ ਲਾਈ ਦੀ, ਓਦਾਂ ਲਾਈਆਂ ਸੀ ਰੋਟੀਆਂ ਉਹ।
ਅੱਛਾ ਅੱਛਾ। ਵੀ ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਜੁੜੇ ਰਹੋ ਸਾਰੇ ਇਦਾਂ ਵਲੋਗਾਂ ਨਾਲ। ਚੰਗਾ ਸਾਰਿਆਂ, ਸਤਿ ਸ੍ਰੀ ਅਕਾਲ।